ਲਹਿਰਾ ਸੌਂਧਾ ਵਿਖੇ ਪੁਰਾਣੀ ਰੰਜਿਸ਼ ਦੇ ਚੱਲਦੇ ਕਹੀ ਮਾਰ ਕੇ ਇੱਕ ਵਿਅਕਤੀ ਨੂੰ ਕੀਤਾ ਜ਼ਖਮੀ ਅਤੇ ਇਲਾਜ ਦੌਰਾਨ ਹੋਈ ਮੌਤ। ਥਾਣਾ ਨਥਾਣਾ ਦੀ ਪੁਲਿਸ ਪਾਰਟੀ ਵੱਲੋਂ ਦੋ ਨੂੰ ਕੀਤਾ ਗਿਆ ਗ੍ਰਿਫਤਾਰ, ਕਹੀ ਵੀ ਕੀਤੀ ਬਰਾਮਦ। ਐਸਐਸਪੀ ਨੇ ਕੀਤੀ ਪ੍ਰੈਸ ਕਾਨਫਰੰਸ। ਬੁੱਧਵਾਰ ਨੂੰ ਚਾਰ ਵਜੇ ਦੇ ਲਗਭਗ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਲਹਿਰਾ ਸੌਂਧਾ ਵਿਖੇ ਇੱਕ ਵਿਅਕਤੀ ਦਾ ਪੁਰਾਣੀ ਰੰਜਿਸ਼ ਦੇ ਚੱਲਦੇ ਕਹੀ ਮਾਰ ਕੇ ਕਤਲ ਕੀਤਾ ਗਿਆ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਨਥਾਣਾ ਵਿਖੇ ਇਹਨਾਂ ਵੱਲੋਂ ਮਾਮਲਾ ਦਰਜ ਕਰਕੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਐਸਐਸਪੀ ਅਮਨੀਤ ਕੌਂਡਲ।
ਦੂਜਾ ਕੇਸ ਜੀ ਸਾਡਾ ਅ, ਪੁਲਿਸ ਸਟੇਸ਼ਨ ਨਥਾਣਾ ਦਾ ਹੈ। ਇਹ ਕੱਲ ਰਾਤ ਨੂੰ ਸਾਨੂੰ ਇੱਕ ਮਰਡਰ ਦਾ ਕੇਸ ਰਿਪੋਰਟ ਹੋਇਆ ਸੀ, ਜਿਹਨੂੰ ਸਾਡੀ ਟੀਮ ਨੇ ਲੈਡ ਬਾਈ ਐਸਪੀਡੀ ਅਜੇ ਗਾਂਧੀ ਔਰ ਡੀਐਸਪੀ ਭੁੱਚੋ ਰਵਿੰਦਰ ਰੰਧਾਵਾ, ਸਾਡੇ ਡੀਐਸਪੀਡੀ ਰਾਜੇਸ਼ ਔਰ ਐਸਐਚਓ ਨਥਾਣਾ ਇੰਸਪੈਕਟਰ ਸੁਖਵੀਰ ਕੌਰ ਔਰ ਸੀਆਈਏ ਦੋ ਇੰਚਾਰਜ, ਇਹਨਾਂ ਸਾਰਿਆਂ ਨੇ ਟੀਮ ਵਰਕ ਕਰਕੇ ਅ, ਰਾਤੋਂ ਰਾਤ ਇਹ ਜਿਹੜੇ ਇਹਦੇ ਕਤਲ ਦੇ ਦੋਸ਼ੀ ਹੈ ਦੋ, ਉਹਨਾਂ ਨੂੰ ਅ, ਕਾਬੂ ਕੀਤਾ ਹੈ ਤੇ ਜਿਹੜਾ ਵੈਪਨ ਯੂਜ਼ਡ ਇਨ ਕ੍ਰਾਈਮ ਹੈ ਅ, ਕਹੀ, ਉਹਨੂੰ ਵੀ ਰਿਕਵਰ ਕੀਤਾ ਹੈ। ਔ- ਔਰ ਇਹਦੇ ਚ ਮੁਕੱਦਮਾ ਨੰਬਰ ਅਠਾਨਵੇਂ dated twenty-eighth August twenty twenty-four under section one oh three, which is murder, one twenty-six ਦੋ, ਅ, ਤਿੰਨ ਸੌ ਇਕਤਾਲੀ ਔਰ ਤਿੰਨ ਸਬਸੈਕਸ਼ਨ ਪੰਜ ਜਿਹੜਾ ਚੌਂਤੀ ਆਈਪੀਸੀ ਹੁੰਦਾ ਹੈ, ਇਹਨਾਂ ਦੇ ਤਹਿਤ ਰਜਿਸਟਰ ਕੀਤਾ ਗਿਆ। ਇਹਦੀ ਡਿਟੇਲ ਚ ਜੀ ਮੈਂ ਦੱਸਣਾ ਚਾਹਾਂਗੀ ਕਿ ਕੱਲ ਸਤਾਈ ਤਰੀਕ ਨੂੰ ਸ਼ਾਮੀ ਅਰਾਊਂਡ ਸੱਤ ਵਜੇ ਜਿਹੜਾ ਵਿਕਟਿਮ ਹੈ ਗੁਰਪਿਆਰ ਸਿੰਘ, ਇਹ ਆਪਣੇ ਘਰ ਕੰਮ ਤੋਂ ਵਾਪਸ ਅ, ਆ ਰਿਹਾ ਸੀਗਾ, ਜਦੋਂ ਇਹ ਪਿੰਡ ਲਹਿਰਾ ਸੌਦਾ, ਜਿੱਥੋਂ ਦਾ ਰਹਿਣ ਵਾਲਾ ਹੈ, ਇੱਥੇ ਇੱਕ ਜਗਜੀਤ ਸਿੰਘ ਅ, ਪੁੱਤਰ ਕੇਵਲ ਸਿੰਘ ਅਤੇ ਹੈਰੀ ਉਰਫ ਅ, ਹੈਪੀ, ਦੋਨੋਂ ਵਾਸੀਆਂ ਲਹਿਰਾ ਸੌਦਾ, ਇਹਨਾਂ ਨੇ ਇਹਨੂੰ ਰਸਤੇ 'ਚ ਘੇਰ ਲਿਆ ਗਲੀ 'ਚ ਤੇ ਉਸ ਤੋਂ ਬਾਅਦ ਕੁਝ- ਕੋਈ ਪੁਰਾਣੀ ਲੜਾਈ ਦੀ ਰੰਜਿਸ਼ 'ਚ ਇਹਨਾਂ ਨੂੰ ਅ, ਗੁਰਪਿਆਰ ਨੂੰ ਇਹਨਾਂ ਨੇ ਸਿੱਧਾ ਕਹੀ ਦਾ ਵਾਰ ਕੀਤਾ ਔਰ ਅ, ਮੌਕੇ ਤੇ ਉਹ ਦੋਨੋਂ ਇਸ ਕ੍ਰਾਈਮ ਨੂੰ ਕਮਿਟ ਕਰਕੇ ਦੋਨੋਂ ਮੌਕੇ ਤੋਂ ਭੱਜ ਗਏ। ਤੇ ਜਿਹੜਾ ਗੁਰਪਿਆਰ ਸਿੰਘ ਹੈ, ਇਹਨੂੰ ਅ, ਸੱਟਾਂ ਸੀਰੀਅਸ ਲੱਗੀਆਂ, ਇਸ ਕਰਕੇ ਇਹਨੂੰ ਸਿਵਲ ਹਸਪੀਟਲ ਰਾਮਪੁਰਾ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਇਹਦੀ ਅ, ਦੌਰਾਨੇ ਡਿਊਰਿੰਗ ਟ੍ਰੀਟਮੈਂਟ ਇਹਦੀ ਮੌਤ ਹੋ ਗਈ। ਤੇ ਜਿੱਦਾਂ ਹੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ, ਸਾਡੀ ਇਮੀਡੀਏਟਲੀ ਟੀਮਸ ਫਾਰਮ ਕੀਤੀਆਂ ਗਈਆਂ under the supervision of S P D ਔਰ ਐਸਐਚਓ ਨਥਾਣਾ ਔਰ ਸੀਆਈਏ ਦੀ ਸੀਆਈਏ ਦੋ ਦੀ ਵੱਖ-ਵੱਖ ਟੀਮਾਂ ਬਣਾਈ ਗਈਆਂ, ਜਿਨ੍ਹਾਂ ਨੂੰ ਮੌਕੇ ਤੇ ਭੇਜਿਆ ਔਰ ਇਹਨਾਂ ਟੀਮਾਂ ਨੂੰ ਸਕਸੈਸ ਮਿਲੀ ਜਦੋਂ ਇਹ ਦੋਨੋਂ ਹੀ ਜਿਹੜੇ ਅ, ਦੋਸ਼ੀ ਸੀਗੇ, ਉਹਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਉਹਨਾਂ ਤੋਂ weapon used in crime, that is ਕਹੀ, ਉਹ ਰਿਕਵਰ ਕੀਤੀ ਗਈ। ਇਸ ਕੇਸ ਦੀ ਵਜ੍ਹਾ ਰੰਜਿਸ਼ ਹੈ ਜੀ ਕਿ ਇੱਕ ਸਾਲ ਪਹਿਲਾਂ ਜਿਹੜਾ ਇਹ ਮ੍ਰਿਤਕ ਹੈ ਗੁਰਪਿਆਰ ਸਿੰਘ, ਇਹਦੀ ਇੱਕ ਦੋਸ਼ੀ ਜਿਹੜਾ ਜਗਜੀਤ ਸਿੰਘ ਹੈ, ਉਹਦੇ ਨਾਲ ਆਪਣੇ ਪਿੰਡ ਦੇ ਸ਼ਮਸ਼ਾਨ ਘਾਟ ਤੇ ਕੋਈ ਇਹਨੇ ਕੁੱਟਮਾਰ ਕੀਤੀ ਸੀ, ਜਿਹਦੇ ਕਰਕੇ ਜਿਹੜਾ ਜਗਜੀਤ ਹੈ ਔਰ ਹੈਰੀ ਇਹਦਾ ਐਸੋਸੀਏਟ, ਇਹਦੇ ਨਾਲ ਰੰਜਿਸ਼ ਰੱਖਦੇ ਸੀ ਔਰ ਕੱਲ੍ਹ ਇਹਨਾਂ ਨੂੰ ਮੌਕਾ ਮਿਲਦੇ ਹੀ ਉਹਦੇ ਨਾਲ ਕੁੱਟਮਾਰ ਕੀਤੀ, ਜਿਹਦੇ 'ਚ ਇਹਦੀ ਅ, ਅ, ਕਤਲ ਹੋ ਗਿਆ। ਸੋ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਸਾਨੂੰ ਕਹੀ ਮਿਲੀ ਹੈ ਔਰ ਅ, ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ ਜੋ ਸਾਨੂੰ ਹੁਣ ਤੱਕ ਪਤਾ ਲੱਗਿਆ ਔਰ ਇਹ ਦੋਨੋਂ ਅ, ਮਜ਼ਦੂਰੀ ਵਗੈਰਾ ਕਰਦੇ, ਇਹਨਾਂ ਦਾ ਕੋਈ ਅਦਰ ਪ੍ਰੋਫੈਸ਼ਨ ਵੀ ਨਹੀਂ ਹੈ।
ਸੋ ਬੇਸਿਕਲੀ ਸਾਡੇ ਜਿਹੜੇ ਦੋਨੋਂ ਮਰਡਰ ਕੇਸਸ ਸੀ ਰੀਸੈਂਟਲੀ, ਉਹ ਦੋਨੋਂ ਬਠਿੰਡਾ ਪੁਲਿਸ ਨੇ ਟਰੇਸ ਕੀਤੇ ਹੈ ਔਰ ਅਸੀਂ ਇਦਾਂ ਹੀ ਕੋਸ਼ਿਸ਼ ਕਰਾਂਗੇ ਕਿ ਕੋਈ ਵੀ ਹੀਨੀਅਸ ਕ੍ਰਾਈਮ ਕਮਿਟ ਹੋ ਜਾਂਦਾ ਹੈ ਤੇ ਉਹਨੂੰ ਜਲਦ ਤੋਂ ਜਲਦ ਟਰੇਸ ਕਰੀਏ ਤੇ ਦੋਸ਼ੀਆਂ ਨੂੰ ਉਹਨਾਂ ਦੇ ਜੋ ਵੀ ਡਿਊ ਪ੍ਰੋਸੈਸ ਆਫ ਲਾਅ ਹੈ, ਉਹਨਾਂ ਨੂੰ ਸਜ਼ਾ ਮਿਲੇ। Thank you.
ਇਸ ਤੋਂ ਇਲਾਵਾ ਕੁਛ ਨਹੀਂ ਮੈਮ?
ਹਾਂਜੀ ਹਾਂਜੀ, ਸ਼ੋਰ।